ਕਿਸੇ ਪਿੰਡ ਵਿੱਚ ਇੱਕ ਗਰੀਬ ਘੁਮਿਆਰ ਰਹਿੰਦਾ ਸੀ ਅਤੇ ਉਹ ਮਿੱਟੀ ਦੇ ਭਾਂਡੇ ਅਤੇ ਦੀਵੇ ਬਣਾਉਂਦਾ ਸੀ ਅਤੇ ਉਹ ਮਿੱਟੀ ਦੇ ਭਾਂਡੇ ਅਤੇ ਦੀਵੇ ਬਾਜ਼ਾਰ ਜਾ ਕੇ ਵੇਚਦਾ ਸੀ। ਕਈ ਭਾਂਡੇ ਅਤੇ ਦੀਵੇ ਟੁੱਟ ਜਾਂਦੇ ਸੀ ਅਤੇ ਕਈ ਵੇਚਣੋਂ ਰਹਿ ਜਾਂਦੇ ਸੀ, ਪਰ ਉਸਨੇ ਹਿੰਮਤ ਨਹੀਂ ਹਾਰੀ। ਇੱਕ ਰਾਜੇ ਨੇ ਆਪਣੇ ਮਹਿਲ ਵਾਸਤੇ ਸੋਨੇ ਦੇ ਦੀਵੇ ਬਣਾਉਣ ਦਾ ਹੁਕਮ ਦਿੱਤਾ। ਸੋ ਸਾਰੇ ਵੱਡੇ ਕਾਰੀਗਰ ਇਕੱਠੇ ਹੋ ਗਏ। ਸਾਰਿਆਂ ਨੇ ਸੋਨੇ ਦੇ ਦੀਵੇ ਬਣਾਏ, ਪਰ ਰਾਜੇ ਨੂੰ ਉਹ ਦੀਵੇ ਪਸੰਦ ਨਹੀਂ ਆਏ। ਫਿਰ ਕਿਸੇ ਨੇ ਦੱਸਿਆ ਕਿ ਇੱਕ ਗਰੀਬ ਘੁਮਿਆਰ ਹੈ ਜੋ ਕਿ ਬਹੁਤ ਹੀ ਰੂਹ ਨਾਲ, ਸ਼ਿੱਦਤ ਨਾਲ, ਮਿਹਨਤ ਨਾਲ, ਆਪਣੇ ਹੱਥਾਂ ਨਾਲ ਮਿੱਟੀ ਦੇ ਦੀਵੇ ਬਣਾਉਂਦਾ ਹੈ। ਫਿਰ ਉਸ ਨੂੰ ਬੁਲਾਇਆ ਜਾਂਦਾ। ਉਸਨੇ ਬਹੁਤ ਹੀ ਸ਼ਿੱਦਤ ਨਾਲ, ਨਿਮਰਤਾ ਨਾਲ, ਮਿਹਨਤ ਨਾਲ, ਰੂਹ ਨਾਲ ਉਸਨੇ ਦੀਵੇ ਬਣਾਏ ਅਤੇ ਜਦੋਂ ਰਾਜੇ ਨੇ ਉਹ ਮਿੱਟੀ ਦੇ ਦੀਵੇ ਰਾਤ ਨੂੰ ਜਲਾਏ ਤਾਂ ਉਹ ਸੋਨੇ ਤੋਂ ਵੱਧ ਚਮਕਣ ਲੱਗ ਪਏ। ਰਾਜਾ ਇਹ ਦੇਖ ਕੇ ਹੈਰਾਨ ਹੋ ਗਿਆ। ਉਸਨੇ ਪੁੱਛਿਆ ਕਿ ਇਹ ਕਿਵੇਂ? ਤਾਂ ਉਸ ਗਰੀਬ ਘੁਮਿਆਰ ਨੇ ਬਹੁਤ ਹੀ ਨਿਮਰਤਾ ਨਾਲ ਜਵਾਬ ਦਿੱਤਾ ਕਿ ਜਿਹੜੀ ਚੀਜ਼ ਨਿਮਰਤਾ ਨਾਲ, ਮਿਹਨਤ ਨਾਲ, ਸ਼ਿੱਦਤ ਨਾਲ, ਰੂਹ ਨਾਲ ਬਣਾਈ ਜਾਵੇ, ਉਸ ਵਿੱਚ ਅੰਦਰਲੀ ਚਮਕ ਆ ਹੀ ਜਾਂਦੀ ਹੈ। ਸੋ ਰਾਜਾ ਇਹ ਉੱਤਰ ਸੁਣ ਕੇ ਬਹੁਤ ਖੁਸ਼ ਹੋਇਆ। ਸੋ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਬਾਹਰਲੀ ਚਮਕ ਨਾਲੋਂ ਅੰਦਰਲੀ ਚਮਕ ਜ਼ਰੂਰੀ ਆ। ਸੋ ਪਰਮਾਤਮਾ ਜੋ ਵੀ ਕਰਦਾ, ਚੰਗੇ ਲਈ ਕਰਦਾ, ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਕਰਦਾ। ਸੋ ਬਾਹਰਲੀ ਚਮਕ ਨਾਲੋਂ ਅੰਦਰਲੀ ਚਮਕ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਜੇਕਰ ਇਹ ਕਹਾਣੀ ਛੋਟੀ ਜਿਹੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਅੱਗੇ ਸ਼ੇਅਰ ਕਰਿਓ ਅਤੇ ਲਾਈਕ, ਕਮੈਂਟ, ਟੈਗ ਵਗੈਰਾ, ਸ਼ੇਅਰ ਵਗੈਰਾ ਜ਼ਰੂਰ ਕਰਿਓ ਅਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਧੰਨਵਾਦ।